ਨਾ ਇੱਥੇ ਕੀ ਮਾਂ ਤੇਰੀ ਨੇ ਖਰਬੂਜੇ ਬੀਜ ਰੱਖੇ ਨੇ? ਆ ਪੱਤੇ ਪੁੱਤੇ ਵੀ ਹੂੰਝ ਦਿਆ ਕਰ। ਜਦੋਂ ਦੇਖ ਲਓ ਕੰਮ ਤੋਂ ਟਲਦਾ, ਆ ਕਹੀ ਲੈ ਕੇ ਇੱਥੇ ਬਾੜੀ ਜਿਹੀ 'ਚ ਵੜ ਜਾਂਦਾ। ਆ ਬੈਂਗਣ ਦੇਖ ਲੈ, ਪਿਓ ਤੇਰੇ ਸਾਰੇ ਸੁੱਕੇ ਪਏ ਨੇ, ਇਹਨਾਂ ਨੂੰ ਪਾਣੀ ਦਾ ਘੁੱਟ ਲਾ ਦਿਆ ਕਰ।
ਜਦ ਕੰਮ ਨਿਬੜ ਗਿਆ ਨਾ, ਜਦ ਪੂਰਾ ਹੋ ਗਿਆ, ਫੇਰ ਬੋਲੀਂ। ਪਹਿਲੇ ਹੀ ਉਰੇ ਆ ਕੇ ਮੇਰੇ ਤੋਂ ਹੋਰ ਸੁਣਦੀ ਆਂ ਕੁਛ।
ਨਾ ਸੁਣਾ ਲਾ, ਕੀ ਸੁਣਾਉਣਾ ਤੂੰ ਸੁਣਾ, ਦੇਖਦੀ ਤੈਨੂੰ ਸੁਣਾਉਂਦੇ ਨੂੰ। ਅਖੇ ਕੰਮ ਦਾ ਨਾ ਕਾਜ ਦਾ, ਦੁਸ਼ਮਣ ਅਨਾਜ ਦਾ।
ਜੇ ਮੈਂ ਨਹੀਂ ਕੰਮ ਕਰਦਾ ਨਾ, ਫਿਰ ਪਿੰਡ ਦਾ ਕੋਈ ਬੰਦਾ ਨਹੀਂ ਕੰਮ ਕਰਦਾ। ਉਹ ਮੇਰੇ ਜਿੰਨਾ ਕੰਮ ਤਾਂ ਕਿਸੇ ਨੇ ਕਰਿਆ ਹੀ ਨਹੀਂ।
ਹੋਰ ਕੰਮ ਕੀਤਾ ਤੇਰੀ ਮਾਂ ਦਾ ਸਿਰ ਨਾਲੇ ਉੱਥੇ।
ਸਿਰ ਨਾਲੇ ਹੋਰ।
ਚੌਰਿਆ, ਤੂੰ ਤਾਂ ਸਾਰੀ ਉਮਰ ਵਿਹਲੇ ਬੈਠੇ ਨੇ ਖਾਧਾ।
ਅੱਛਾ।
ਪਹਿਲਾਂ ਤੇਰਾ ਪਿਓ ਕਰੀ ਗਿਆ, ਹੁਣ ਜਵਾਕ ਕਰੀ ਜਾਂਦੇ ਨੇ।
ਆ ਜਿਹੜਾ ਬੱਬਰ ਭਰਦੀ ਰਹੀ ਆ, ਉਹ ਤੇਰਾ ਬਾਪ ਖਿਲਾਉਂਦਾ ਰਿਹਾ ਕਿ
ਬੱਬਰ ਤੇਰਾ ਭਰਦੀ ਸੀ ਮੈਂ, ਪਿੱਛੋਂ ਲਿਆ ਲਿਆ ਕੇ ਆਪਣੇ ਪੇਕਿਆਂ ਦਾ। ਆ ਕੁੜਤੇ ਪਜਾਮੇ ਤਾਂ ਮੇਰੇ ਭਰਾਵਾਂ ਦੇ ਹੁਣ ਤੱਕ ਪਾਉਣਾ ਤੂੰ, ਗੱਲਾਂ ਮਾਰਦਾ ਫਿਰਦਾ।
ਪਿੱਛੇ ਵਾਲਿਆਂ ਦੀ ਗੱਲ ਤਾਂ ਨਾ ਕਰ ਤਾਂ ਚੰਗਾ। ਉਹ ਸਾਲਿਆਂ ਨੂੰ ਜਰਦੇ ਦੀ ਪੂੜੀ ਤਾਂ ਮੈਂ ਖਵਾਨਾ।
ਆਹ, ਜਰਦਾ ਹੀ ਖਵਾਉਣ ਜੋਗਾ ਆ, ਹੋਰ ਕਰਨ ਵੀ ਕੀ ਜੋਗਾ ਆ? ਦਾਣੇ ਸਾਰ ਖਰੇ ਤਾਂ ਪੀਹਣਾਂ ਦਾ ਪੀਹਣ ਬਣਾ ਕੇ ਮੇਰੇ ਭਾਈ ਤੇ ਮਾਂ ਸਿੱਟ ਕੇ ਜਾਂਦੇ ਸੀ। ਅੱਜ ਮੇਰੀ ਮਾਂ ਮਰ ਗਈ, ਤਾਂ ਅੱਜ ਮੈਨੂੰ ਤੂੰ ਦੱਸਦਾ ਮੈਂ ਜਰਦੇ ਦੀਆਂ ਪੁੜੀਆਂ ਦੇ ਮਿਹਣੇ ਮਾਰਦਾ।
ਸਾਡੇ ਕਾਹਨੂੰ ਤੀ ਕੁਛ ਖਾਣ ਨੂੰ? ਨਾ ਜੇ ਸਾਡੇ ਹੈ ਨਹੀਂ ਸੀ, ਫਿਰ ਧਾਰ ਲੈਣ ਨੂੰ ਡੋਲਾ ਦਿਆ ਤੇ ਉਹਨਾਂ ਨੇ, ਰੱਖ ਲੈਂਦੇ ਆਪਣੀ ਨੂੰ ਘਰਾਂ।
ਉਹਨੀ ਕੋਲੋਂ ਦੇ ਦੇ ਕੇ ਧੀ ਵਸਾਈ ਆ।
ਹਾਂ।
ਕੋਲੋਂ ਦਿੱਤਾ ਬਥੇਰਾ, ਤੇਰੇ ਪੱਲੇ ਕੀ ਸੀ, ਜੂਆਂ?
ਜੇ ਮੈਂ ਨਾ ਵਸਾਉਂਦਾ ਨਾ, ਤੂੰ ਵਸਣ ਵਾਲੀ ਹੈ ਹੀ ਨਹੀਂ ਤੀ।
ਆਪਣੇ ਜੁੱਤੀ ਦੇ ਜ਼ੋਰ ਨਾਲ ਵਸੀ ਆ, ਊਂ ਨਹੀਂ ਵਸੀ। ਜੁੱਤੀ ਦੇ ਜ਼ੋਰ ਨਾਲ ਮੇਰੇ ਪੇਕਿਆਂ ਨੇ ਵਸਾਇਆ ਇੱਥੇ, ਨਹੀਂ ਤੇਰੇ ਲੱਛਣ ਨਹੀਂ ਸੀ ਰੱਖਣ ਦੇ ਮੈਨੂੰ। ਤੇਰੇ ਵਰਗੇ ਤਾਂ 20 ਮੇਰੇ ਮਗਰ, ਪਟਵਾਰੀ ਦਾ ਰਿਸ਼ਤਾ ਆਉਂਦਾ ਸੀ, ਫੌਜੀ ਦਾ ਰਿਸ਼ਤਾ ਮੈਨੂੰ ਆਉਂਦਾ ਸੀ, ਪੁਲਸੀਏ ਦਾ ਰਿਸ਼ਤਾ ਮੈਨੂੰ ਆਉਂਦਾ ਸੀ, ਕਾਨੂੰਗੋ ਦਾ ਰਿਸ਼ਤਾ ਮੈਨੂੰ ਆਉਂਦਾ ਸੀ, ਪਰ ਮੇਰੀ ਕਿਸਮਤ ਨੇ ਤੇਰੇ ਡੁੱਬਣਾ ਸੀ ਆ ਕੇ।
ਕਰਵਾ ਲੈਂਦੀ ਫਿਰ, ਰੋਕਿਆ ਨਹੀਂ ਕਿਸੇ ਨੇ।
ਫੇਰ ਮੇਰੀ ਇਹ ਕਿਸਮਤ।
ਕਿਉਂ ਮੇਰਾ ਲਹੂ ਪੀਂਦੀ ਆ ਕੇ? ਮੇਰਾ ਮੂੰਹ ਰੱਖ ਲੈ ਤੂੰ।
ਹਾਂ, ਫੁੱਟ।
ਲੱਗਿਆ ਬੋਲਣ, ਮੈਂ ਕਹੀ ਮਾਰ ਕੇ ਸਿਰ ਪਾੜ ਦੂੰ ਤੇਰਾ।
ਹਾਂ, ਪਾੜ ਮੇਰਾ ਸਿਰ, ਦੇਖਦੀ ਆ। ਇਹੀ ਸਿਰ ਤੇਰਾ ਨਾ ਖੋਲ੍ਹ ਦਿੱਤਾ ਕਹੀ ਮਾਰ ਕੇ ਮੈਂ।
ਮੈਂ ਤਾਂ ਕਹਿਣਾ ਕਾਹਨੂੰ ਖੂਨ ਗਲ ਪੈ ਜੂ।
ਓਹ ਖੂਨ ਪੈਣੋਂ ਜਾ ਪਰੇ ਆ ਦੇ।
ਹਾਂ।
ਮਰ ਪਰੇ ਜਾ ਕੇ, ਤੇਰੇ ਨਾਲ ਤਾਂ ਮੈਂ ਰੰਡੀ ਚੰਗੀ ਆ। ਰੰਡੀਆਂ ਤੇ ਲੋਕ ਤਰਸ ਤਾਂ ਖਾ ਲੈਂਦੇ ਨੇ, ਸੁਹਾਗਣਾਂ ਤੇ ਤਾਂ ਕੋਈ ਤਰਸ ਨਹੀਂ ਖਾਂਦਾ, ਜੇ ਤੇਰੇ ਵਰਗੇ ਚੌਰੇ ਦੇ ਲੜ ਲੱਗੀ ਹੋਵੇ।
ਓਏ ਸ਼ਰਮ ਕਰ ਲੋ, ਓਏ ਸ਼ਰਮ ਕਰ ਲੋ। ਓਏ ਸਾਰੇ ਗਵਾਂਢੀ ਗਾਲਾਂ ਕੱਢਦੇ ਨੇ ਓਏ ਸਾਨੂੰ। ਅਸੀਂ ਪਿੰਡ 'ਚ ਮੂੰਹ ਦਿਖਾਉਣ ਜੋਗੇ ਨਹੀਂ ਛੱਡੇ।
ਤੇਰੀ ਮਾਂ ਨੂੰ ਕਹਿ।
ਨਾ, ਦੋਨਾਂ ਨੂੰ ਹੀ ਕਹਿਣਾ। ਨਾ ਮੈਨੂੰ ਐ ਦੱਸ ਮਾਂ, ਅੱਧੀ ਕਲਪ ਤੈਂ ਕਰਾ ਰੱਖੀ ਐ, ਨਾਲੇ ਤੂੰ ਤੜਕੇ ਮੋਚਨਾ ਲੈ ਕੇ ਬਹਿ ਜਾਂਦਾ। ਓਏ ਜੇ ਧੌਲਿਆਂ ਦੀ ਸ਼ਰਮ ਨਹੀਂ ਆਉਂਦੀ, ਸਾਡੀ ਤਾਂ ਕਰ ਲੋ।
ਮੇਰੀ ਗੱਲ ਸੁਣ ਲੈ, ਆ ਕਾਲੀ ਮਹਿੰਦੀ ਮੈਂ ਕੋਈ ਨਹੀਂ ਲਾਉਂਦੀ, ਮਹਿੰਦੀ ਲਾਉਣੀ ਆ ਮੈਂ 10 ਰੁਪਏ ਦੀ ਪੁਸ਼ਪਾ।
ਓਏ ਜਿਹੜੀ ਮਰਜ਼ੀ ਪੁਸ਼ਪਾ ਲਾਉਣੀ ਐ, ਚਾਹੇ ਚਮੇਲੀ ਲਾਉਣੀ ਐ, ਰੌਲਾ ਤਾਂ ਇਹ ਗੱਲ ਦਾ ਹੈ ਵੀ ਇੰਨਾ ਉੱਚੀ ਕਾਹਨੂੰ ਬੋਲਦੇ ਹੋ? ਓਏ ਲੜਨਾ ਹੈ ਨਾ, ਸਿਆਣੇ ਬੰਦੇ ਨਾ ਅੰਦਰ ਵੜ ਕੇ ਲੜਦੇ ਹੁੰਦੇ ਨੇ, ਅੰਦਰ ਵੜ ਕੇ ਲੜ ਲੋ।
ਅੰਦਰ ਵੜ ਕੇ ਲੜਦੀ ਨਹੀਂ, ਅੰਦਰ ਵੜ ਕੇ ਤਾਂ ਮੈਂ ਤਾਂ ਹਲਕ 'ਚ ਗੂਠਾ ਦਊਂ, ਹਲਕ 'ਚ।
ਉਹ ਕਸਰ ਕਾ ਛੱਡਦੀ ਆਂ ਤੂੰ? ਆ ਮੈਂ ਜਵਾਕਾਂ ਦੀ ਸ਼ਰਮ ਕਰਕੇ ਚੁੱਪ ਕਰ ਜਾਣਾ ਵੀ ਇਹਨਾਂ ਨੂੰ ਬਾਹਰ ਮੂੰਹ ਦਿਖਾਣਾ ਜੋਗਾ ਔਖਾ ਹੋ ਜਾਊ ਜੇ ਕੁਛ ਹੋ ਗਿਆ।
ਓਏ ਜਵਾਕਾਂ ਦੀ ਸ਼ਰਮ ਤੈਨੂੰ ਕਾਹਦੀ ਐ? ਜੇ ਜਵਾਕਾਂ ਦੀ ਸ਼ਰਮ ਹੁੰਦੀ, ਹੁਣ ਤੱਕ ਮੂਤ ਨਾ ਪੀਂਦਾ ਤੂੰ।
ਲੈ।
ਓਏ ਫੇਰ ਕੀ ਹੋ ਗਿਆ? ਮੈਨੂੰ ਪਤਾ ਹੈ, ਕੱਲ ਉੱਥੇ ਖੇਤ ਕੱਢੀ ਹੋਣੀ, ਪੀ ਲਈ ਭੋਲਾ।
ਉਹ ਇਸੇ ਦੇ ਦੁੱਖ ਦਾ ਮਾਰਾ ਪੀਣਾ ਮੈਂ, ਹੋਰ ਤਾਂ ਮੈਨੂੰ ਕੋਈ ਦੁੱਖ ਹੀ ਨਹੀਂ।
ਤੂੰ ਕਿਉਂ ਇਹਦੀ ਮੇਰ ਕਰਦਾ ਬਈ?
ਓਏ ਮੇਰ ਮੈਂ ਤਾਂ ਕਰਦਾ ਵੀ ਮਾੜਾ ਮੋਟਾ ਚੁੱਪ ਹੋ ਜਾਓਗੇ, ਹੁਣ ਮਾਰਨਾ ਥੋੜੀ ਐ।
ਮੈਨੂੰ ਮਾਰਦਾ ਫਿਰ ਜੇ ਇਹਨੂੰ ਮਾਰਨਾ। ਮੈਂ ਤਾਂ ਉਹ ਬੇਲੇ ਨੂੰ ਪਛਾਣੀ ਜਦ ਵਿਚੋਲੇ ਨੇ ਤੇਰੇ ਲੜ ਲਾਤੀ।
ਓਏ।
ਮੈਂ ਜਾਨੀ ਆ, ਦਫਾ ਹੋ ਪਰੇ।
ਅੱਜ ਇਹ ਲਾਈਆਂ ਨਾ ਲੜ ਤੂੰ।
ਜੇ ਪਿਆਰ ਨਾਲ ਗੱਲ ਕਰੇ ਨਾ, ਆਹ ਦਾਰੂ ਤੇ ਮੈਂ ਮੂਤਦਾ ਵੀ ਨਹੀਂ ਹੈਗਾ।
ਪਿਆਰ ਨਾਲ ਗੱਲ ਕਰਦੀ ਮੇਰੀ ਜੁੱਤੀ।
ਹੈਂ?
ਓਏ ਤੂੰ ਬੱਸ ਕਰ, ਕਿੱਥੇ ਸਾਰ ਲੇਗਾ ਨਾਲੇ ਦਾਰੂ ਬਿਨਾ ਤੂੰ? ਦਾਰੂ ਦੇਖ ਕੇ ਤਾਂ ਤੇਰੇ ਸਹੁੰ ਲੱਗੇ ਲੋਕਾਂ ਦੇ ਸਿਗਰਟ ਜਿੱਡੀ ਨਲੀ ਆਉਂਦੀ ਐ, ਤੇਰੇ ਲਾਲ ਆਉਂਦੀ ਐ। ਮੇਰੀ ਗੱਲ ਸੁਣ ਲੈ ਬਾਪੂ।
ਹਾਂ।
ਇਹਦੇ ਨਾਲ ਨਾ ਲੜਿਆ ਕਰ ਕਦੇ, ਧਰਤੀ ਨਾਲ ਪਟਕਾ ਕੇ ਮਾਰੂ ਤੈਨੂੰ।
ਉਹ ਮੈਂ ਕਾਹਨੂੰ ਛੇੜਾ ਛੇੜਦਾ, ਆਪ ਆ ਕੇ ਚੰਬੜਦੀ ਆ ਮੈਨੂੰ।
ਓਏ ਆ ਚਿੰਬੜ ਚੰਬੜਈਆ ਛੱਡ ਦੋ ਤੁਸੀਂ ਹੁਣ। ਉਮਰ ਹੈ ਤੁਹਾਡੀ, ਪਹਿਲੀ ਦੋ ਹਿੱਸੇ ਕਰ ਰੱਖੇ ਨੇ ਜ਼ਮੀਨ ਦੇ, ਹੁਣ ਤੀਜਾ ਫੇਰ ਕਰੋਗੇ।
ਓਏ ਉਹ ਗੱਲ ਨਹੀਂ ਓਏ, ਤੂੰ ਤਾਂ ਹੋਰੇ ਪਾਸੇ ਨੂੰ ਚੱਲ ਪੈਣਾ।
ਹੋਰੇ ਪਾਸੇ ਨੂੰ ਚੱਲ।
ਮੈਂ ਲੜਾਈ ਦੀ ਗੱਲ ਕਰਦਾ ਯਾਰ।
ਓਏ ਲੜਾਈ ਦੀ ਤਾਂ ਮੇਰੀ ਹੁਣ ਤੂੰ ਸੁਣ ਲੈ, ਨਾ ਬੋਲਿਆ ਕਰ, ਤੈਨੂੰ ਪਤਾ ਤਾਂ ਹੈਗਾ। ਉਹ ਤਾਂ ਬੰਨ੍ਹ ਕੇ ਪੱਟੀ ਜੀ ਉਹਦੀ ਆ ਜਾਂਦੀ ਆ, ਮਾਰਦੀ ਆ ਥਾਪੀਆਂ, ਫੇਰ ਨਾਲੇ ਤੇ ਤੂੰ ਕੀ ਕਹੇਗਾ, ਫਿਰ ਕਹੇਗਾ ਜੱਫਾ ਕਹਿੰਦਾ, ਨਾਲੇ ਤੇਥੋਂ ਬਣਦਾ ਨਹੀਂ ਕੁਛ ਯਾਰ ਹੁਣ।
ਆ ਜਿਹੜਾ ਕੰਮ ਤੂੰ ਕਹਿੰਦਾ ਨਾ, ਉਹ ਤੋਂ ਤਾਂ ਮੈਂ ਬਹੁਤ ਦੂਰ ਆ ਹੁਣ।
ਆਹੋ, ਦੂਰ ਹੈ ਤੂੰ। ਨਾ ਮੈਨੂੰ ਐਂ ਤਾਂ ਦੱਸ ਦੇ, ਇਹ ਤੈਨੂੰ ਇੰਨਾ ਬੋਲਦੀ ਕਾਹਤੋਂ ਐ ਯਾਰ?
ਉਹਨੂੰ ਪੁੱਛ ਜਾ ਕੇ।
ਉਹਨੂੰ ਪੁੱਛ ਜਾ ਕੇ।
ਮੇਰੀ ਉਹ ਕੋਈ ਨਹੀਂ ਓਏ, ਇਹਨਾਂ ਦੇ ਖਾਨਦਾਨ ਨੂੰ ਇਹ ਆਦਤ ਆ ਬਸ।
ਕੋਈ ਨਾ ਕੋਈ ਭੈੜ ਤਾਂ ਹੈਗਾ ਬਾਪੂ ਯਾਰ। ਮੇਰੀ ਗੱਲ ਇਹਦਾ ਹੱਲ ਕੀ ਕਰੀਏ?
ਬਿਨਾਂ ਗੱਲ ਤੋਂ ਲੜਾਈ।
ਤੈਨੂੰ ਅੱਡ ਕਰ ਦਿੰਦੇ ਆ ਇਹਦੇ ਨਾਲੋਂ, ਫੇਰ ਤਾਂ ਚੰਗਾ ਹੈ।
ਮੈਂ ਇਕੱਲਾ ਕਿੱਥੇ ਜਾਊਂਗਾ ਭਲਾ?
ਨਾਲੇ ਸਾਰਦਾ ਨਹੀਂ।
ਉਰੇ ਆ। ਆ ਜਿਹੜੀ ਤੇਰੀ ਮਾਂ ਹੈ ਨਾ, ਇਹ ਸ਼ੁਰੂ ਤੋਂ ਹੀ ਲੜਾਕੀ ਆ। ਇਹ ਤਾਂ ਮੈਂ ਨਰਮ ਤੀ ਆ, ਤਾਂ ਕਰਕੇ ਇੱਥੇ ਤੱਕ ਆ ਗਏ, ਨਹੀਂ ਤਾਂ ਇਹ ਤੀਏ ਚੌਥੇ ਦਿਨ ਭੱਜ ਜਾਂਦੀ।
ਸਹੁੰ ਖਾ ਬਾਪੂ।
ਤੇਰੀ ਸਹੁੰ ਲੱਗੇ ਬਈ।
ਪਹਿਲਾਂ ਵੀ ਐਂ ਲੜਦੀ ਹੁੰਦੀ ਸੀ?
ਮੈਂ ਕਹਿੰਦਾ ਸ਼ੁਰੂ ਤੋਂ ਹੀ।
ਲੈ ਬਾਪੂ, ਏਦੂੰ ਤਾਂ ਫਿਰ ਮੇਰੇ ਘਰ ਵਾਲੀ ਚੰਗੀ ਆ। ਮੈਂ ਕਹਿ ਦਾਂ ਵੀ ਚੁੱਪ ਕਰਕੇ ਬਹਿ ਜਾ ਇੱਥੇ, ਤੈਂ ਵੀ ਦੇਖੀ ਹੋਈ ਐ ਕਿਵੇਂ ਤੇਰਾ ਪਾਣੀ ਭਰਦਾ ਫਿਰਦੀ ਹੁੰਦੀ ਆ।
ਤੈਨੂੰ ਹੁਣ ਦੱਸਦੇ ਨੂੰ ਸ਼ਰਮ ਆਉਂਦੀ ਆ, ਜਵਾਕਾਂ ਨੂੰ ਕੀ ਦੱਸਾਂ। ਜਦ ਵਿਆਹ ਕੇ ਆਈ ਤੀ ਨਾ, ਮੇਰੇ ਕੁੱਲੇ 'ਚ ਲੱਤ ਮਾਰੀ ਨੇ, 3 ਦਿਨ ਨਹੀਂ ਤੁਰਿਆ ਗਿਆ ਮੈਥੋਂ।
ਜਾ ਯਾਰ ਬਾਪੂ, ਤੂੰ ਕਿਹੜਾ ਸੌਂਦਾ ਹੋਏਗਾ। ਚੱਲ ਬਾਪੂ, ਮੇਰੀ ਗੱਲ ਸੁਣ, ਆ ਜਾ, ਚਾਹ ਬਣੀ ਪਈ ਆ, ਚਾਹ ਪੀਨੇ।
ਓਏ ਉੱਥੇ ਫੇਰ ਬੋਲੂਗੀ ਉਹ।
ਓਏ ਕਾਹਨੂੰ ਬੋਲਦੀ ਆ, ਮੈਂ ਬੈਠਾ ਆਂ, ਕਿਵੇਂ ਬੋਲ ਪੂ?
ਤੂੰ ਉਰੀ ਚੱਕ ਲਿਆ।
ਓਏ ਆ ਜਾ ਹੁਣ, ਐ ਤੈਨੂੰ ਯਾਰ ਇੱਥੇ ਥੋੜੀ ਬਿਠਾ ਕੇ ਛੱਡਾਂਗੇ ਅਸੀਂ।
ਮਾਂ ਦਾ ਵੀ ਦੁੱਖ ਸੁੱਖ ਸੁਣ ਲਿਆ ਕਰ, 24 ਘੰਟੇ ਇਹਦੇ ਢੂਹੇ 'ਚ ਵੜਿਆ ਰਹਿਣਾ।
ਉਹ ਕੀ ਹੋ ਗਿਆ ਮਾਂ, ਕਾਹਤੋਂ ਭਖੀ ਹੋਣੀ ਐ?
ਆ ਤੇਰੇ ਪਿਓ ਕੰਜਰ ਫੇਰ ਲੜ ਪਿਆ ਅੱਜ ਚੌਰਾ, ਮੈਨੂੰ ਤਾਂ ਝੱਲਦਾ ਹੀ ਨਹੀਂ। ਮੈਂ ਹੋ ਜਾਵਾਂ ਰੰਡੀ, ਮਿਲ ਜਵੇ ਮੈਨੂੰ ਵਿਧਵਾ ਪੈਨਸ਼ਨ ਲੱਗ ਜਵੇ, ਕੋਈ ਫਾਇਦਾ ਤਾਂ ਹੋਵੇ ਇਹਦਾ ਕੰਜਰ ਮਰੇ ਦਾ।
ਪਰ ਮਾਰਦੀ ਦੋ ਧੱਕੇ ਪਰਾਂ ਮਰ ਜਾਂਦਾ ਭਲਾ, ਤੇਥੋਂ ਤਕੜਾ ਹੈਗਾ ਉਹ?
ਤੈਨੂੰ ਟਿੱਚਰਾਂ ਸੁੱਝਦੀਆਂ ਕੰਜਰਾ, ਹੈਂ?
ਉਹ ਚੱਲ ਤੂੰ ਮੈਨੂੰ ਦੱਸ, ਗੱਲ ਕੀ ਹੋਈ ਹੈ, ਮੈਨੂੰ ਉਹ ਦੱਸ, ਲੜਾਈ ਦੀ ਵਜ੍ਹਾ ਕੀ ਹੈ?
ਗੱਲ ਕੀ ਆਹ ਕਿਹਾ ਵੀ ਇੱਥੇ ਕਹੀ ਲੈ ਕੇ ਤੂੰ ਬੈਠਾ ਰਹਿਣਾ, ਕੰਮ ਤੋਂ ਟਲ ਜਾ, ਕੋਈ ਮੁੰਡਿਆਂ ਨਾਲ ਕੋਈ ਕੰਮ ਨੂੰ ਹੱਥ ਵਟਾ ਲਿਆ ਕਰ, ਮੇਰੇ ਨਾਲ ਕੋਈ ਕੰਮ ਕਰਾ ਦੇ, ਕੋਈ ਭਾਂਡਾ ਸੰਨ ਚੱਕ ਲਿਆ ਕਰ। ਕਿੱਥੋਂ? ਦਾਰੂ ਛੱਡਦਾ ਸਿਗਰਟ, ਸਿਗਰਟ ਛੱਡਦਾ ਦਾਰੂ, ਦਾਰੂ ਛੱਡਦਾ ਭੁੱਕੀ, ਭੁੱਕੀ ਛੱਡਦਾ ਫੀਮ।
ਓਏ ਉਹਦੇ ਤਾਂ ਲੈ ਲਿਆ ਮੈਂ। ਖਰਚਾ ਉਹਦਾ ਪਤਾ ਕਿੰਨਾ ਮਹੀਨੇ ਦਾ? 20,000 ਖਰਚਾ ਉਹਦਾ ਇਕੱਲੇ ਦਾ ਹੈ। ਕੀ ਕਰੀਏ ਹੁਣ, ਸਮਝਦੇ ਨਹੀਂ ਹੈਗਾ ਜਦੋਂ।
ਤਾਂ ਹੀ ਤਾਂ ਮੈਂ ਕਹਿੰਨੀ ਵੀ ਮਰ ਜਵੇ, 20,000 ਰੁਪਈਆ ਬਚੂਗਾ, ਪੈਨਸ਼ਨ ਲੱਗੂਗੀ ਅੱਡ। ਮੈਂ ਤਾਂ ਪਤਾ ਚੰਗੀ ਭਲੀ ਗਾਉਣ ਵਾਲੀ ਬਣ ਜਾਣਾ ਸੀ।
ਹੈਂ?
ਹੋਰ ਬਥੇਰਾ ਸ਼ੌਂਕ ਸੀ ਮੈਨੂੰ ਗਾਉਣ ਦਾ। ਆ ਕੰਜਰ ਦੇ ਲੜ ਲੱਗ ਗਈ, ਬਹਿ ਗਏ ਵਿਚੋਲੇ ਦਾ ਬੇੜਾ, ਜਿਹਨੇ ਮੈਨੂੰ ਇੱਥੇ ਪਹੁੰਚਾਤਾ। ਹੁਣ ਨੂੰ ਤਾਂ ਤੇਰੀ ਮਾਂ ਪੁੱਤ ਟੀਵੀਆਂ 'ਚ ਆਉਂਦੀ ਹੁੰਦੀ, ਟੀਵੀਆਂ 'ਚ।
ਫਿਰ ਮਾਂ ਤੂੰ ਇਹ ਵਿਆਹ ਇਹਦੇ ਨਾਲ ਕਾਹਤੋਂ ਕਰਾ ਲਿਆ?
ਹੋਰ ਅੰਮ੍ਰਿਤਾ ਵਿਰਕ ਨਾਲ ਗੱਲ ਕੀਤੀ ਸੀ ਮੇਰੇ ਮਾਮੇ ਨੇ।
ਹੈਂ?
ਕਹਿੰਦੀ ਸੀ ਬੈਕ ਕੋਰਸ ਕਰ ਲਿਆ ਕਰ, ਗਾ ਲਿਆ ਕਰ।
ਉਹ ਜਿਹੜੀਆਂ ਐ ਐ ਜੀ ਕਰਦੀਆਂ ਹੁੰਦੀਆਂ ਸੀ।
ਇਹ
ਨਹੀਂ ਕਰਦੀ।
ਹੈਂ?
ਬਚ ਗਿਆ।
ਕੀ ਹੋ ਗਿਆ?
ਹੋਣਾ ਕੀ ਸੀ, ਉਧਰੋਂ ਫਿਰ ਨਹੀਂ ਕਹੇ, ਇੱਕ ਪਤਾ ਕੁੜੀ ਨੂੰ ਨੰਬਰ ਫੜਾਉਣ ਲੱਗਿਆ, ਪਰ ਤਾਂ ਪਿੱਛੇ ਪੈ ਗਏ। ਸਾਲਾ ਇੱਕ ਤਾਂ ਭੱਜ ਨਾ ਜਾਵੇ, ਵਜਨ ਵਧ ਰਿਹਾ। ਮੈਂ ਤਾਂ ਮਸਾਂ ਮਸਾਂ ਆਇਆ ਸੂਏ ਦੀ ਪਟੜੀ ਭੱਜ ਕੇ।
ਓ ਸ਼ਰਮ ਕਰ ਲਾ ਮਾੜੀ ਮੋਟੀ, ਕੁੜੀਆਂ ਨੂੰ ਨੰਬਰ ਫੜਾਉਂਦੇ ਫਿਰਦੇ ਆ ਤੁਸੀਂ।
ਉਹ ਮੈਂ ਤਾਂ ਸ਼ਰਮ ਕਰੀ ਆ, ਤੁਸੀਂ ਕਰੋ ਸ਼ਰਮ। ਇਹਦਾ ਵਿਆਹ ਕਰਤਾ, ਉਹ ਦੂਜੇ ਦਾ ਵਿਆਹ ਕਰਤਾ, ਮੇਰੇ ਵਾਰ ਕੀ ਹੋ ਗਿਆ ਸੀ?
ਸਿਹਤ ਘਟਾ ਪਹਿਲਾਂ।
ਸਿਹਤ ਘਟਾ? ਅੱਛਾ, ਜਿਹੜਾ ਬੰਦਾ ਮੋਟਾ ਵੀ ਉਹਨੂੰ ਰਿਸ਼ਤੇ ਨਹੀਂ ਹੁੰਦੇ।
ਓਏ ਹਾਂ, ਬਾਈ,
ਨਹੀਂ ਹੁੰਦੇ।
ਔਰ ਆਪ ਗੁਲਗੁਲੇ ਵਰਗੀ ਹੋਈ ਫਿਰਦੇ, ਤੈਨੂੰ ਕਿਵੇਂ ਹੋ ਗਿਆ ਸੀ?
ਵਿਆਹ ਤੋਂ ਬਾਅਦ ਹੋਈ ਸੀ ਗੁਲਗੁਲੇ ਵਰਗੀ, ਪਹਿਲਾਂ ਤਾਂ ਪਤਲੀ ਪਤੰਗ ਸੀ, ਇੱਕ ਇੰਨੇ ਕੁ ਝੱਗੇ ਚੋਂ ਦੋ ਝੁੱਗੇ ਬਣਾਉਂਦੀ ਹੁੰਦੀ ਸੀ।
ਮੇਰੀ ਗੱਲ ਤਾਂ ਸੁਣ ਲੈ, ਉਹ ਮੇਰੀ ਗੱਲ ਸੁਣ ਲੈ, ਤੇਰੇ ਵਾਰੀ ਪਤਾ ਕੀ ਹੋ ਗਈ ਸੀ? ਮਤ ਭਰੂਣ ਹੱਤਿਆ ਹੋ ਗਈ, ਇਹਦਾ ਨਹੀਂ ਹੁੰਦਾ ਹੈਗਾ।
ਲੈ, ਹੋਣਾ ਵੀ ਨਹੀਂ, ਚਾਟੀ ਜਿੱਡਾ ਤਾਂ ਢਿੱਡ ਕੱਢਿਆ ਆ।
ਉਹ ਮੇਰੀ
ਹੋਰ ਕੀ ਹੈ?
ਚਾਟੀ ਜਿੱਡਾ ਬੂਥਾ ਆ।
ਅੱਛਾ, ਉਦੋਂ ਤਾਂ ਬੜਾ ਕਹਿੰਦਾ ਸੀ, ਹਾਏ ਮੇਰਾ ਗੁਗਲੂ ਮੁਗਲੂ ਮੇਰੇ ਤੇ ਗਿਆ, ਮੇਰੇ ਤੇ ਗਿਆ। ਹੁਣ ਤੈਨੂੰ ਮੇਰੇ ਤੋਂ ਦੇਖ ਕੇ ਮਚੇਵਾ ਹੁੰਦਾ ਹੈ।
ਮਚੇਵਾ ਹੋਣਾ ਨਹੀਂ, ਤਾਂ ਹੀ ਵਿਆਹ ਹੋਊਗਾ। ਦੇਖ ਲੈ ਦੋਨੇ ਬੜੇ ਪਤਲੇ ਪਤੰਗ ਵਾ, ਵਹੁਟੀਆਂ ਕਿੰਨੀਆਂ ਸੋਹਣੀਆਂ ਮਿਲੀਆਂ।
ਆਹ ਮਿਲ ਗਈਆਂ ਵਹੁਟੀਆਂ ਸੋਹਣੀਆਂ। ਆਖੇ ਮੇਰੀ ਤੈਨੂੰ ਭੂਆ ਕਰਾਊਗੀ ਉਧਰੋਂ ਵਿਆਹ ਕਣੀਓ। ਹੁਣ ਕਿੱਥੇ ਬਾਗੀ ਉਹ ਭੂਆ?
ਭੂਆ ਮਰ ਗਈ, ਭੂਆ ਮਰ ਗਈ, ਰਿਸ਼ਤਾ ਮਰ ਗਿਆ।
ਉਹ ਕਾਹਨੂੰ ਕਾਹਨੂੰ ਯਾਰ, ਹੋਰ? ਬੋਲੀ ਜਾਂਦੀ ਐ।
ਟੱਚਰਾਂ ਕਰਦਾ।
ਬੇਬੇ, ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਰਿਸ਼ਤਾ ਕਰਾਓ।
ਲਿਆ ਦੰਨੀ ਆ।
ਵੱਡੇ ਦਾ ਕਰਾਤਾ, ਮੈਂ ਤਾਂ ਰਿਸ਼ਤਾ ਕਰਾਓ।
ਲਿਆ ਦੰਨੀ, ਪੰਜਾਬ 'ਚ ਤਾਂ ਤੈਨੂੰ ਹੋਣਾ ਨਹੀਂ, ਯੂਪੀ ਅਸਾਮ ਚੋਂ ਕੋ ਲਿਆ ਦੂੰਗੀ।
ਕੀ ਗੱਲ ਆ?
ਕੀ ਗੱਲ ਕੀ?
ਓਏ ਮਾਂ।
ਮੇਰੇ ਵਾਸਤੇ ਉਹ ਬਚੇ ਖੁਚੇ ਨੇ।
ਆਹੋ, ਬਚਿਆ ਖੁਚੇ, ਜਦ ਤੂੰ ਚੌਲ ਖਾਣੋਂ ਨਹੀਂ ਹਟਦਾ, ਆਲੂ ਖਾਣੋਂ ਨਹੀਂ ਹਟਦਾ, ਤਾਂ ਹੀ ਤਾਂ ਭੜੋਲੇ ਵਰਗਾ ਹੋਇਆ ਪਿਆ।
ਪਹਿਲਾਂ ਆਪੇ ਬਣਾ ਬਣਾ ਖਵਾਉਂਦੀ
ਤੈਨੂੰ ਖਵਾਈ ਜਾਊਗੀ, ਤੈਨੂੰ ਖਵਾਈ ਜਾਊਗੀ ਚੌਲ।
ਖਵਾਈ ਜਾਊਗੀ ਚੌਲ। ਮੇਰੀ ਗੱਲ ਸੁਣ ਲੈ, ਉਧਰ ਮੈਂ ਪਹਿਲਾਂ ਬਾਪੂ ਨਾਲ ਲੜ ਕੇ ਆਇਆ, ਪਹਿਲਾਂ ਕਹਿੰਦਾ ਮੇਰੇ ਨਾਲ ਲੜ ਕੇ ਗਈ ਆ ਉਹ, ਤਾਂ ਹੁਣ ਤੂੰ ਇੱਥੇ ਮੇਰੇ ਨਾਲ ਆਡੇ ਲੈਣੀ ਆ ਮਾਂ।
ਆਡੇ ਮੈਂ ਨਹੀਂ ਲੈਂਦੀ, ਤੂੰ ਲੈਣ ਆਇਆ ਆਡੇ ਮੇਰੇ ਨਾਲ।
ਸਾਰੇ ਕਰਤੂਤਾਂ ਤੇਰੀਆਂ।
ਉਹ ਚੌਰੇ ਦਾ ਸਿੱਖਿਆ ਸਿਖਾਇਆ।
ਕਿਸੇ ਨਾਲ।
ਹਾਂ।
ਤੈਨੇ ਮੇਰਾ ਬਾਪੂ ਤੰਗ ਕਰ ਰੱਖਿਆ।
ਪਿਓ ਦਾ ਚੱਕਿਆ
ਜੇ ਮੈਂ ਰਿਸ਼ਤੇ ਨੂੰ ਕਹਿੰਦਾ ਤਾਂ ਮੇਰੇ ਗਲ ਪੈਂਦੀ ਆ।
ਮੈਂ ਤਾਂ ਗਾਉਣ ਲੱਗੂੰਗੀ ਹੁਣ, ਕੱਢੂ ਇਹਨਾਂ ਦਾ ਨਾਂ।
ਮੈਂ ਤੇਰੇ ਨਾਲ ਆ। ਇਹ ਪਿਓ ਦੇ ਦੋ ਚਮਚੇ ਨੇ।
ਉਹ ਜਿੰਨੇ ਸਟੇਜ ਤੇ ਪੈਸੇ ਆ ਨਾ ਸਿੱਟਿਆ ਕਰਨੇ ਲੋਕਾਂ ਨੇ, ਤੂੰ ਚੁਗਿਆ ਕਰਨੇ ਆ।
ਮੈਂ ਕਿਉਂ ਚੁਗੂੰਗਾ ਮਾਂ?
ਉਹ ਸਟੇਜ ਸੈਕਟਰੀ ਤੂੰ ਹੀ ਬਣਨਾ, ਤੂੰ ਹੀ ਚੁਗਣੇ ਆ। ਸੁਣਾਵਾਂ ਇੱਕ ਗੀਤ?
ਚੱਲ ਆਉਣ ਦੇ ਫਿਰ।
ਲੱਗਦਾ ਡਰਾਈਵਰੀ ਨੇ ਮੱਤ ਤੇਰੀ ਮਾਰੀ, ਮੇਰੇ ਨਾਲੋਂ ਚੰਨਾ ਤੈਨੂੰ ਗੱਡੀ ਹੈ ਪਿਆਰੀ। ਗੱਡੀ ਕਰ ਲਈ ਸਟਾਰਟ, ਉੱਠੀ ਕਾਲਜੇ ਚ ਹਲਾਟ, ਰੂਪ ਮੱਚਦਾ ਭਬੂਕਾ ਬਣ ਅੱਗ ਦਾ ਵੇ। ਗੱਡੀ ਰੋਕ ਲੈ ਡਰਾਈਵਰਾ, ਮੇਰਾ ਦਿਲ ਨਾ ਕੱਲੀ ਦਾ ਘਰ ਲੱਗਦਾ ਵੇ। ਗੱਡੀ ਰੋਕ ਲੈ ਡਰਾਈਵਰਾ, ਮੇਰਾ ਦਿਲ ਨਾ ਕੱਲੀ ਦਾ ਘਰ ਲੱਗਦਾ ਵੇ। ਗੱਡੀ ਰੋਕ ਲੈ ਡਰਾਈਵਰਾ। ਫੌਜ ਵਿੱਚ
ਸ਼ਰਮ ਕਰ ਲੈ, ਸ਼ਰਮ, ਸ਼ਰਮ ਕਰ ਲੈ। ਮੁੰਡਾ ਬੈਠਾ ਲਵੇ, ਕਿਹੋ ਜਿਹੇ ਗਾਣੇ ਗਾਣ ਲੱਗਿਆ ਭਜਨ ਕਰਾਂਦੀ ਇਹ।
ਉਹ ਤਾਂ
ਐਸੇ ਕਰਕੇ ਨਾ ਉਹ ਚਾਤਰੇ ਦੀ ਲੱਤ ਵੱਢੀ ਤੀ, ਜਦ ਤੂੰ ਨਵੀਂ ਨਵੀਂ ਗਾਂਦੀ ਤੀ, ਉਹ ਸਾਲਾ ਕੰਧ ਤੇ ਖੜ ਕੇ ਸੁਣਦਾ ਸੀ।
ਮੇਰੀ ਗੱਲ ਸੁਣ ਲੈ, ਆ ਜਿਹੜਾ ਫੌਜ ਵਿੱਚ ਡਰਾਈਵਰ ਲੱਗਾ ਹੋਇਆ ਸੀ ਨਾ, ਉਹਦੇ ਵਾਸਤੇ ਸੀ ਇਹ ਗੀਤ, ਜਿਹਦੇ ਨਾਲ ਮੇਰਾ ਰਿਸ਼ਤਾ ਮੰਗਣੀ ਟੁੱਟ ਗਈ। ਤੇਰੇ ਵਾਸਤੇ ਪਤਾ ਕੀ ਆ?
ਸੁਣਾ ਦੇ ਇਹਦੇ ਵਾਸਤੇ ਮਾਂ।
ਰੱਜਿਆ ਸ਼ਰਾਬ ਨਾਲ ਰਹਿੰਦਾ ਚੰਨ ਮਾਹੀ, ਦੱਸ ਮੇਰੇ ਨਾਲ ਕੀ ਸੀ ਵੈਰ ਨੀ ਵਿਚੋਲਣੇ, ਤੈਨੂੰ ਤਾਂ ਪਤਾ ਸੀ ਅੱਖੀਂ ਵੇਖਦੀ ਰਹੀ ਤੂੰ। ਉੱਠ ਕੇ ਸਵੇਰੇ ਸਿੱਧਾ ਠੇਕੇ ਨੂੰ ਤੁਰ ਜਾਂਦਾ, ਭੈਣ ਤਰਕਾਲਾਂ ਘਰ ਵੜਦਾ, ਪਤਾ ਵੀ ਨਾ ਲੱਗੇ ਕਿਹੜੀ ਸਾਕਣ ਦਾ ਗਮ ਰਹਿੰਦਾ, ਨਿੱਕੀ ਨਿੱਕੀ ਗੱਲ ਉੱਤੇ ਲੜਦਾ। ਕਈ ਵਾਰ ਮੰਗ ਲਿਆ ਇਸ ਨੇ ਤਲਾਕ ਮੈਥੋਂ, ਦੁਖੀ ਰਹਿੰਦਾ ਮਨ ਜੱਤੋਂ ਵੇ ਨੀ ਵਿਚੋਲਣੇ।
ਓਏ ਆ ਵੱਟ ਬੰਦ ਕਰ ਲੈ, ਵੱਟ ਬੰਦ ਕਰ ਓਏ।
ਰੱਜਿਆ ਸ਼ਰਾਬ ਰਹਿੰਦਾ ਚੰਨ ਮਾਹੀ, ਦੱਸ ਮੇਰੇ ਨਾਲ ਕੀ ਸੀ ਵੈਰ ਨੀ ਵਿਚੋਲਣੇ।
ਬਾਈ ਦੁੱਖ ਆ ਇਹ, ਦੁੱਖ ਗਾਉਂਦੀ ਆ ਦੁੱਖ ਤੂੰ ਦਿੱਤੇ ਨੇ ਜਿਹੜੇ।
ਕਾਹਨੂੰ ਗਾਉਂਦਾ ਦੁੱਖ?
ਵਿਚੋਲਣ ਦੀਆਂ ਮਕਾਨਾਂ ਦੀ, ਦੱਸ ਮੇਰੇ ਨਾਲ ਕਿਸੇ ਬਾਹਰ ਨਹੀਂ ਵਿਚੋਲਣੇ, ਬਾਹਰ ਨਹੀਂ ਵਿਚੋਲਣੇ।
ਤੂੰ ਸਹੁੰ ਖਾ ਕੇ ਦੱਸ ਵੀ ਇਹਦੀ ਆਵਾਜ਼ ਚੰਗਾ ਭਲਾ ਬੰਦਾ ਸੁਣ ਸਕਦਾ ਕੋਈ?
ਹਾਂ ਹਾਂ, ਬਹੁਤ ਸੋਹਣੀ ਆਵਾਜ਼ ਹੈ।
ਦੂਜੀ
ਝੂਠ ਨਾ ਬੋਲ।
ਨਵਾਂ।
ਉਹ ਹੱਸ ਰਿਹਾ, ਉਹ ਹੱਸ ਰਿਹਾ, ਦੇਖ ਉਹ ਹੱਸ ਰਿਹਾ।
ਅਮਰਤਾ ਵਿੱਚ ਕਹਿੰਦੇ ਆ।
ਓਏ ਨਹੀਂ ਬਾਪੂ, ਮਾਂ ਬਹੁਤ ਸੋਹਣਾ ਗਾਉਂਦੀ ਹੈ, ਮੈਂ ਤੇਰੇ ਨਾਲ।
ਉਹ ਤੇਰਾ ਮਖੌਲ ਉਡਾਉਂਦੇ ਨੇ ਲੋਕ ਜਾਂ ਤੂੰ ਗਾਨੀ ਆ।
ਹਾਂ ਓਏ ਅੰਮ੍ਰਿਤਾ ਵਿਰਕ ਨੂੰ ਟੱਕਰ ਦਿੰਦੀ ਐ, ਊਈਂ ਬੋਲੀ ਜਾਂਦਾ ਤੂੰ ਤਾਂ।
ਗਧੀ ਦਿੰਦੀ ਆ ਟੱਕਰ ਕਿੱਥੇ ਅਮਰਤਾ ਵਿਰਕ ਕਿੱਥੇ ਆ।
ਹਾਂ, ਤੂੰ ਤਾਂ ਮੱਚਦਾ ਹੈਗਾ।
ਤੂੰ ਵੀ ਮੱਚਦਾ, ਅਮਰਤਾ ਵਿਰਕ ਵੀ ਮੱਚਦੀ ਆ।
ਓਏ ਕੀ ਹੋ ਗਿਆ ਓਏ?
ਉਹ ਕੋਈ ਨਹੀਂ ਕੁਛ
ਰੋਈ ਕਿਹੜਾ ਜਾਂਦਾ ਸੀ?
ਹਾਂ ਉਹ ਮਾਂ
ਤੇਰੀ ਮਾਂ ਕੀਰਤਨ
ਰੋਂਦੀ ਸੀ?
ਉਹ ਰੋਣ ਤਾਂ ਹੁਣ ਲਾਤੀ ਯਾਰ ਆ ਕੇ, ਇੰਨਾ ਸੋਹਣਾ ਗਾਉਣ ਲੱਗ ਰਹੀ ਸੀ, ਆ ਕੇ ਪੱਟੀ ਮਿਸ ਕਰਤੀ ਇਹਨੇ।
ਅੱਛਾ ਗਾਉਂਦੀ ਸੀ,
ਹੋਰ ਕੀ।
ਹੋਰ ਲੈ ਤੈਨੂੰ ਵੀ ਸੁਣਾ ਦਿੰਦੀ ਆ।
ਪਤਾ ਹੀ ਹੈ ਕਿਹੜਾ ਗਾਉਂਦੀ ਹੈ, ਰੋਂਦੀ ਆਉਂਦੀ ਹੈ।
ਮਹੀਨੇ ਦੇ ਦਿਨ 30 ਹੁੰਦੇ ਜਾਂ 31 ਬੋਤਲਾਂ 40 ਵੇ ਢੋਲਾ, ਘਰ ਪੱਟ ਦੂ ਦਾਰੂ ਪੀਆ ਨਾ ਕਰਵਾਲੀ ਵੇ ਢੋਲਾ, ਘਰ ਪੱਟ ਦੂ ਦਾਰੂ ਪੀਆ ਨਾ
ਆ ਦੇਖ, ਹਾਂ ਹਾਂ ਦੇਖ, ਹਾਂ ਲਾਈ ਹੈ ਨਾ, ਫੇਕ ਲਾਈ ਹੈ ਨਾ, ਦੇਖ।
ਬਾਪੂ
ਕਰਵਾਲੀ ਵੇ
ਹਾਂ
ਤਿੰਨਾਂ ਦੇ ਮੁੰਦਰਾਂ ਕਿਹਨੇ ਪਾਈਆਂ ਤੀ ਐ ਦੱਸ ਪਹਿਲਾਂ।
ਢੋਲਾ।
ਤਿੰਨਾਂ ਦੇ ਮੁੰਦਰਾਂ ਕਿਹਨੇ ਪਾਈਆਂ ਤੀ? ਕਿਹਨੇ ਪਾਈਆਂ ਤੀ?
ਹਾਂ
ਪੱਕਾ ਤੈਂ ਕੰਨ ਵਿੱਢੇ ਹੋਣੇ ਸਾਡੇ, ਮੈਨੂੰ ਪਤਾ ਹੈ, ਕਿਉਂਕਿ ਤੂੰ ਢੋਲਕੀ ਤੇ ਮੈਂ ਛੈਣ ਤੇ ਬਾਪੂ ਨੋਟ ਚੱਕਣ ਤੇ। ਨਾ ਮੈਨੂੰ ਐ ਤਾਂ ਦੱਸ ਦੋ ਯਾਰ, ਤੁਸੀਂ ਘਰ ਨੂੰ ਬਣਾ ਕੇ ਰੱਖਿਆ ਹੋਵੇ?
ਓਏ ਯਾਰ ਹੁਣ ਸ਼ੌਂਕ ਆ ਮਾਂ ਦਾ,
ਕੰਜਰਖਾਨਾ।
ਹਾਂ
ਹੁਣ ਇਹ ਪੂਰਾ ਨਾ ਕਰੇ ਸ਼ੌਂਕ ਗਾਉਣ
ਹੁਣ ਮੇਰੇ ਗਾਉਣ ਦਾ ਸ਼ੌਂਕ ਹੈ।
ਮਾਂ 12ਵੀਂ ਕਲਾਸ ਚ ਪੜ੍ਹਦੀ ਹੈ ਨਾ, ਵੀ ਜਿਹੜੇ ਸ਼ੌਂਕ ਪੂਰੇ ਕਰਾਉਣ ਨੂੰ ਫਿਰਦਾ ਤੂੰ।
ਦਾ। ਉਹ ਪਹਿਲਾਂ ਇਹਦੇ ਲੜ ਲਾਤੀ ਯਾਰ, ਇਹਨੇ ਨੀ ਪੂਰੇ ਕਰਨ ਦਿੱਤੇ, ਹੁਣ ਆਪਣਾ ਫਰਜ਼ ਆ।
12ਵੀਂ ਨਹੀਂ ਲੈ,
ਓਏ ਬਾਈ, ਓਏ ਬਾਈ ਮੇਰੀ ਗੱਲ
ਤੁਹਾਡਾ ਫਰਜ਼ ਬਣਦਾ ਮਾਂ ਦੇ ਸ਼ੌਂਕ ਪੂਰੇ ਕਰਨ ਦਾ। ਤੂੰ ਤਾਂ ਚਾਰਿਆ ਮੇਰੇ ਸ਼ੌਂਕ ਚਾਅ ਲਾਡ ਸਾਰੇ ਪੂਰੇ ਕੀਤੇ ਨਹੀਂ, ਤੂੰ ਤਾਂ ਮੈਨੂੰ ਡੰਗਰਾਂ 'ਚ ਡੰਗਰ ਬਣਾ ਰੱਖਿਆ।
ਮਾਂ ਦਾ ਕੰਮ। ਓਏ ਨੀ ਮਾਂ ਚੁੱਪ ਕਰ ਜਾ ਨੀ। ਓਏ ਚੁੰਨੀ ਬੰਨ ਦੇ ਭਾਬੀਏ ਦੇ ਮੂੰਹ ਤੇ ਯਾਰ। ਓਏ ਬਾਈ ਨਾਲੇ ਮੈਂ ਤੇਰੇ ਪੈਰ ਫੜਦਾ। ਓਏ ਓਏ ਘਰ ਬਚਾ ਲੈ।
ਜੀ ਮੇਰੀ ਗੱਲ ਸੁਣੋ, ਮੈਂ ਤਾਂ ਕਹਿੰਦੀ ਇੱਕ ਗਾਣਾ ਮੰਮੀ ਦਾ ਰਿਕਾਰਡ ਕਰਵਾਈ ਦਿੰਦੇ ਆ।
ਹਾਂ
ਆਹ ਦੇਖ ਲੈ ਮਾਡਲ ਵੀ ਮਿਲ ਗਈ।
ਲੈ ਫਿਰ ਹੋਰ ਗਲਤ ਕੀ ਕਿਹਾ ਹੁਣ?
ਬਾਪੂ, ਤੂੰ ਆ ਜਾ, ਤੇਰੇ ਦੌਰਾ ਪੈ ਜੂਗਾ। ਬਾਈ, ਮੇਰੀ ਗੱਲ ਸੁਣ ਲੈ, ਬਚਾ ਲਓ ਮਾਂ ਨੂੰ ਓਏ।
ਮੰਮੀ।
ਇਹਦੇ ਦੌਰਾ ਪੈਂਦਾ ਅੱਜ ਕੱਲ੍ਹ ਆ ਕੁੜੀਆਂ ਨੂੰ ਨਾ ਰੀਲਾਂ ਜੀਆਂ ਦਾ ਪਿਆ ਹੋਇਆ, ਇਹਨੂੰ ਗਾਉਣ ਦਾ ਪੈ ਰਿਹਾ।
ਮੇਰੀ ਗੱਲ ਸੁਣ। ਮੇਰੀ ਤਾਂ ਸੁਣ
ਫਿਰ ਠੀਕ ਹੈ ਯਾਰ, ਪੈਸੇ ਆਉਣਗੇ ਪੈਸੇ।
ਜੀ।
ਤੂੰ ਮੈਨੂੰ ਨੈਟ ਵਾਲਾ ਫੋਨ ਲੈ ਦੇ ਪੁੱਤ, ਮੈਂ ਗਾ ਗਾ ਕੇ ਰੀਲਾਂ ਪਾਇਆ ਕਰੂੰਗੀ।
ਹੁਣੇ ਅੱਜ ਹੀ ਲਿਆ ਦੂੰਗਾ।
ਓਏ ਨੋਹਾਂ ਵਾਲੀ ਹੋ ਗਈ, ਸ਼ਰਮ ਕਰ ਲੈ ਕੁਛ, ਗਾਇਆ ਕਿ ਤੂੰ ਨੱਚ ਦੇ।
ਮੰਮੀ, ਨੈਟ ਵਾਲਾ ਫੋਨ ਕੀ?
ਸ਼ਰਮ ਤੂੰ ਨਹੀਂ ਕਰਦਾ ਚੌਰਿਆ ਕੰਜਰਾ, ਤੂੰ ਨਹੀਂ ਸ਼ਰਮ ਕਰਦਾ ਤਾਂ ਮੈਨੂੰ ਕਾਹਦੀ ਸ਼ਰਮ?
ਓਏ ਅਸੀਂ ਤਾਂ ਬਾਹਰ ਨਿਕਲਣ ਜੋਗੇ ਨਹੀਂ ਛੱਡਦਾ।
ਓ ਤੂੰ ਦਾਰੂ ਪੀ ਕੇ ਮੈਨੂੰ ਬਾਹਰ ਮੂੰਹ ਦੇਣ ਜੋਗੀ ਨਹੀਂ ਛੱਡਿਆ ਵੇ।
ਓਏ ਬਖਸ਼ ਦੇ, ਬਖਸ਼ ਦੇ।
ਉਹਨੂੰ ਚੌਰੇ ਨੂੰ ਮੇਰੇ ਮੋਹਰੇ ਕਰ
ਉਹ ਚੱਲ
ਮੰਮੀ,
ਕੰਜਰ ਨੂੰ।
ਜਾ ਯਾਰ, ਦੇਖ ਤੁਸੀਂ ਆਪਦੀ ਕਰੋ।
ਮੇਰੀ ਗੱਲ ਸੁਣ, ਇਹਨਾਂ ਦੀ ਗੱਲ ਨਹੀਂ ਸੁਣ। ਮੈਂ ਕਰੂੰਗੀ ਮਾਡਲਿੰਗ, ਨਾਲ ਮੇਰੇ ਕਰਨਗੇ ਫਤਿਹ। ਤੁਸੀਂ ਗਾਣਾ ਰਿਕਾਰਡ ਕਰਿਓ, ਇਹਨਾਂ ਤੋਂ ਆਪਾਂ ਕੀ ਲੈਣਾ?
ਬਾਈ,
ਸਤਿਆਨਾਸ਼ ਸਤਿਆਨਾਸ਼।
ਸਹੀ ਗੱਲ ਹੈ।
ਅਸੀਂ ਨਾ ਲੋਕਾਂ ਤੋਂ ਗਾਲਾਂ ਲੈਣੀਆਂ ਨੇ, ਤੁਸੀਂ ਸਾਤੋਂ ਕੁਝ ਨਹੀਂ ਲੈਣਾ। ਤੁਸੀਂ ਸਟੇਜ ਤੇ, ਜੁੱਤੀਆਂ ਸਾਡੇ। ਠੀਕ ਹੈ ਬਾਈ?
ਉਹ ਕਿਹੜਾ ਲੋਕ ਮਿਰਚ ਫੁੱਲ ਪਾਉਂਦੇ
ਕੀ ਗੱਲ ਆ?
ਐ ਕਰ, ਐ ਕਰ, ਤੂੰ ਨੱਚ ਕੇ ਦਿਖਾ।
ਨੇ।
ਬੇਬੇ ਚੱਲ ਗਾ, ਤੂੰ ਵਜਾ ਢੋਲਕੀ ਓਏ। ਚੱਲ ਲੈ ਭਾਬੀ, ਹੋ ਖੜੀ, ਚੱਲ ਚੱਲ ਬਾਪੂ
ਯਾਰ ਇਹਨਾਂ ਨੇ ਕਦਰ, ਇਹਨਾਂ ਨੂੰ ਕਦਰ ਨਹੀਂ
ਜੋ ਜੋ
ਆਪਾਂ ਚੱਲੀਏ।
ਮਾਂ।
ਜੋ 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 ਜੋ
ਲੈ ਹੁਣ ਨੱਚ ਕੇ ਦਿਖਾ ਦੀ ਭਾਬੀ, ਇਹ ਦੇ ਕਿਹੜਾ ਇੱਥੇ
ਇਹ ਖੜ ਜਾ ਯਾਰ, ਤੂੰ ਭੱਗ ਜਾ।
ਜੋ ਜੋ ਹਨੀ ਸਿੰਘ, ਜੋ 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 ਜੋ
ਆਓ ਦੇ
ਆਪਦੇ ਵਾਲੀ ਨੂੰ ਨਚਾ ਲਾ, ਜਾ ਭੱਜ ਜਾ।
ਜੋ ਜੋ ਹਨੀ ਸਿੰਘ।
ਆ ਆ ਲੈ।
ਉਹ ਮਾਂ, ਇਹਨੂੰ ਕਹਿ ਆਪਦੇ ਵਾਲੀ ਨੂੰ ਨਚਾ ਲਾ,
ਓਏ ਬਾਈ,
ਉਹ
ਜਾ ਭੱਜ।
ਪੰਜਾਬੀ
ਚੱਲ ਇਹ ਕੰਮ ਕਰ।
ਹਾਂ ਓਏ ਯਾਰ, ਸਾਰਾ ਸਾਰਾ ਸਿਖਾ ਦੂੰਗਾ ਮੈਂ।
ਵਾਲਾ ਦਾ ਲੋਟ ਆ, ਅੰਗਰੇਜ਼ੀ ਵਾਲਾ ਕੀੜਾ ਵੜ ਗਿਆ ਨਾ ਚ।
ਦੇਖ ਮਾਂ, ਇਹਨਾਂ ਸਾਹਮਣੇ ਇਹਨਾਂ ਨੂੰ ਕਦਰ ਨਹੀਂ ਹੈਗੀ।
ਇਹਦੇ ਡੈਡੀ ਨਾਲ ਰਲ ਕੇ ਡੈਡੀ ਵਰਗੇ ਹੋਏ ਪਏ ਨੇ।
ਆਥਣੇ ਜੇ ਕਿਹੜੀ ਅੰਗਰੇਜ਼ੀ ਬੋਲਦਾ, ਆਥਣੇ ਜੇ ਕਿਹੜੀ ਕੁੱਟ ਲਾਈ ਹੁੰਦੀ, ਇਹ ਨਹੀਂ ਆਉਂਦੇ ਅਮਰਤਾ ਵਿਰਕ ਦੇ ਜ਼ਿਆਦੇ ਆਉਂਦੇ ਆ।
ਮਾਂ ਕੋਈ ਨਾ, ਤੂੰ ਗਾ ਦਿਆ ਕਰੀਂ, ਜਦ ਤੈਨੂੰ ਸਾਰੇ ਆ ਜਾਣਗੇ।
ਹਾਂ,
ਇਹਨਾਂ ਨੂੰ ਟੈਲੈਂਟ ਦੀ ਕਦਰ ਨਹੀਂ ਹੈਗੀ, ਇਹਨਾਂ ਨੂੰ ਕਰਨ ਦੇ ਜਿਹੜਾ ਕੁਝ ਕਰਦੇ ਨੇ। ਬਸ ਠੀਕ ਆ, ਆਪਾਂ ਕਰਦੇ ਆਂ ਤਿਆਰੀ।
ਡੈਡੀ ਨੂੰ ਤਾਂ ਕੱਲਾ ਦਾਰੂ ਪੀਣ ਦਾ ਪਤਾ, ਉਹ ਪੀ ਜਾਂਦੇ
ਹਾਂ
ਔਰ ਮਾਂ ਦਾ ਹੁਣ ਤੱਕ ਗੀਤ ਰਿਕਾਰਡ ਨਹੀਂ ਕਰਾਇਆ ਕਿਤੇ, ਪਹਿਲੀਆਂ 'ਚ ਮੇਰਾ ਗੀਤ ਰਿਕਾਰਡ ਕਰਾਇਆ ਹੁੰਦਾ, ਹੁਣ ਮੈਂ ਅਮਰਤਾ ਵਿਰਕ ਫੇਲ ਕੀਤੀ ਹੋਣੀ ਸੀ।
ਨੇ। ਮੰਮੀ, ਕੋਈ ਨੀ।
ਚੱਲ ਕੋਈ ਨਾ ਮਾਂ, ਉਹ ਤਾਂ ਊਂ ਵੀ ਫੇਲ ਹੋ ਗਈ ਹੁਣ, ਤੂੰ ਟੈਨਸ਼ਨ ਨਾ ਲੈ, ਤੇਰੀ ਚੜਾਈ ਹੋ ਗਈ।
ਮੇਰੀ ਗੱਲ ਸੁਣ ਮੰਮੀ, ਮੈਂ ਨਾ ਆਪਦੇ ਅਕਾਊਂਟ ਤੇ ਤੇਰੀ ਰੀਲ ਬਣਾ ਕੇ ਪਾਉ, ਤੂੰ ਆਪਦੀ
ਹੈ
ਹਾਂ, ਤੂੰ ਅਕਾਊਂਟ ਬਣਾਇਆ ਆ?
ਆਵਾਜ਼ 'ਚ ਗਾਣਾ ਗਾਈ। ਹਾਂ, ਮੇਰਾ ਅਕਾਊਂਟ ਬਣਿਆ ਹੋਇਆ।
YouTube ਤੇ
YouTube ਤੇ ਪਾਵਾਂਗੇ, ਦੇਖੀ ਤੈਨੂੰ ਆਫਰ ਆਉਂਦੇ ਮੰਮੀ, ਅਲੱਗ-ਅਲੱਗ ਕੰਪਨੀਆਂ ਤੇ ਕਹਿਣਗੇ ਸਾਡਾ ਗਾਣਾ ਰਿਕਾਰਡ ਕਰਵਾਓ।
ਅੱਛਾ, ਡਿਊਟ ਕਰੂੰਗੀ ਮੈਂ।
ਹਾਂ, ਡਿਊਟ ਕਰ ਲਈ।
ਬਾਪੂ ਤਾਂ ਨਹੀਂ ਲੜਦਾ?
ਮੰਮੀ, ਮੇਰੀ ਗੱਲ ਸੁਣ ਲਾ।
ਲੈ ਇਹਨੂੰ ਦੱਸਣਾ ਹੀ ਨਹੀਂ।
ਮੇਰੀ ਮੰਮੀ, ਮਾਡਲਿੰਗ ਮੈਂ ਕਰੂੰਗੀ ਚੰਗਾ ਗਾਣੇ 'ਚ।
ਠੀਕ ਆ।
ਤੂੰ ਹੀ ਮਾਡਲਿੰਗ ਕਰਨੀ ਆ ਤੇ ਤੂੰ ਵੀ ਮਾਡਲਿੰਗ ਕਰਦੀ ਆ।
ਮਾਡਲਿੰਗਾਂ ਤਾਂ ਬਾਅਦ ਚੋਂ ਕਰਿਓ, ਪਹਿਲਾਂ ਮੈਨੂੰ ਐਂ ਦੱਸੋ ਕੀ ਕਿਹਾ ਸ਼ਿਵ ਨੂੰ? ਉਹ ਰੋਈ ਜਾਂਦਾ ਅੰਦਰ ਜਾ ਕੇ।
ਲੈ ਇਹਨੂੰ ਕਿੰਨੀ ਜੈਲਸੀ ਹੋਈ ਐ, ਮੋਟੀ ਆ ਨਾ ਕਰਕੇ ਮਾਡਲਿੰਗ ਨਹੀਂ ਕਰ ਸਕਦੀ।
ਨਾ ਕੀ ਮੋਟੀ ਮੋਟੀ ਲਾਇਆ ਤੁਸੀਂ?
ਉਹ
ਮੈਨੂੰ ਐਂ ਦੱਸੋ ਗੱਲ ਕੀ ਹੋਈ ਆ?
ਤੇਰੀ ਸੱਸ ਦਾ ਗੀਤ ਰਿਕਾਰਡ ਹੋਣ ਲੱਗਾ।
ਹਾਂ ਭਾਬੀ, ਮੈਂ ਤਾਂ ਭਾਬੀ ਮੇਰੀ ਗੱਲ,
ਗੀਤ ਰਿਕਾਰਡ
ਹਾਂ,
ਇੱਕ ਮਿੰਟ, ਇੱਕ ਮਿੰਟ
ਹੋਇਆ।
ਇਹੀ ਪਤਾ ਕਿਹੜਾ ਗਾਉਂਗੇ?
ਭਾਬੀ ਮੇਰੀ,
ਹਾਂ ਪਤਾ, ਮੇਰੀ ਗੱਲ ਸੁਣੋ, ਇਹਦੇ ਤੇ ਵੀ ਗੀਤ ਆ। ਕਾਹਤੋਂ ਹੁਣ ਮੁਖਤਿਆਰ ਕੁਰੇ ਕਿਉਂ ਦਾਲ ਚ ਪਾਉਣੋਂ ਹਟ ਗਈ ਨੀ।
ਭਾਬੀ ਮੇਰੀ
ਮੈਂ ਕਹੂੰਗੀ ਮੈਂ ਕੀ ਕਰਾਂ ਸਰਦਾਰਾ ਵੇ ਨੋਹਾਂ ਦੀ ਘਰ ਵਿੱਚ ਪੁੱਗਦੀ ਐ।
ਜੇ ਪੁੱਗਣ ਦਿੱਤੀ ਹੋਵੇ ਫੇਰ ਤਾਂ ਕੰਜਰ ਖਾਨਾ ਬੰਦ ਹੋਵੇ।
ਹਾਂ ਹਾਂ, ਇਹ
ਜੇ ਇੱਕ ਵਾਰੀ ਮੇਰੀ ਪੁੱਗੇ ਨਾ ਘਰ ਚ, ਮੈਂ ਕਿਸੇ ਨੂੰ ਗਾਣ ਨਾ ਦਵਾਂ ਇੱਥੇ, ਜਲੂਸ ਕੱਢੀ ਰੱਖਦੇ ਹੋ ਤੁਸੀਂ।
ਓ ਇਹਨੂੰ ਵੀ ਮੇਰੇ ਟੈਲੈਂਟ ਦੀ ਖਬਰ ਨਹੀਂ ਹੈਗੀ।
ਇੱਕ ਮਿੰਟ ਮੰਮੀ, ਨਾ ਕੀ ਕੰਜਰਖਾਨਾ? ਜਦੋਂ ਬਾਪ ਦਾਰੂ ਪੀ ਕੇ ਆਉਂਦਾ ਉਹਨੂੰ ਤਾਂ ਰੋਕਦੀ ਨਹੀਂ ਹੈਗੀ।
ਨਹੀਂ ਤੂੰ ਚੁੱਪ ਕਰ ਜਾ, ਠੀਕ ਹੈ ਨਾ?
ਇੰਨਾ ਲੜ ਪੈਣਗੇ ਇਹਨਾਂ ਨੂੰ ਟਕਿਆ।
ਲੜ ਲੈਣ।
ਤੂੰ ਨਾ ਬੋਲਿਆ ਕਰ, ਤੈਨੂੰ ਤਾਂ ਮੈਂ ਬੁਲਾਇਆ ਨਹੀਂ ਹੈਗਾ।
ਮੈਂ ਵੀ ਤੈਨੂੰ ਬੁਲਾਇਆ ਨਹੀਂ, ਪਰ ਤੈਨੂੰ ਲਾਇਕ ਹੋਣੀ ਚਾਹੀਦੀ ਮਾਂ ਨਾਲ ਗੱਲ ਕਿਵੇਂ ਕਰਨੀ ਆ। ਬਾਪ ਦੇ ਪਿੱਛੇ ਤਾਂ ਚਾਪਲੂਸੀ ਕਰਦੇ ਫਿਰਦੇ ਮੀਆਂ ਬੀਬੀ, ਮਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ।
ਬਈ ਅਗਲਾ ਸਾਡਾ ਕਰਦਾ ਹੈ, ਅਸੀਂ ਤਾਂ ਕਰਦੇ ਹਾਂ।
ਹਾਂ, ਸਵਾਹ ਕਰਦਾ ਅਗਲਾ, ਦੁੱਧ ਵੀ ਆਪਣੇ ਗੁੜ ਤੋਂ ਹੀ ਮੰਗਦਾ।
ਫਿਰ ਮਾਂ ਵੀ ਸਾਡਾ ਕਰਦੀ ਆ, ਅਸੀਂ ਤਾਂ ਕਰਦੇ ਆ।
ਹਾਂ,
ਫਿਰ ਕਰੀ ਚੱਲੋ, ਜਲੂਸ ਨਾ ਕੱਢੋ, ਮੇਰੇ ਬੰਦੇ ਨਾਲ ਨਾ ਲੜਾਈ ਪਵਾ।
ਹਾਂ
ਐ ਬੰਦਾ ਲੈ ਲੈ, ਬੰਦਾ ਲੈ ਲੈ ਤੂੰ, ਚੱਲ ਕੰਮ ਕਰ ਆਪਣਾ।
ਫਿਰ ਅਸੀਂ ਤੇਰੇ ਬੰਦੇ ਨਾਲ ਕੀ ਲੜਾਈ ਪਈ ਨਾ ਆਵੇ।
ਹਾਂ
ਨਹੀਂ, ਮੈਂ ਤਾਂ ਕੰਮ ਕਰਦੀ ਆ, ਆਪ ਕਦੇ ਡੱਕਾ ਤੋੜ ਲਿਆ ਕਰੋ। ਆਹ ਦੇਖ ਲੈ, ਆਹ ਹੋ ਕੇ ਸਵੇਰੇ ਟਿਸ਼ਨ ਪਿਸ਼ਨ ਲੱਗ ਜੂ ਰੀਲਾਂ ਬਣਾਉਣ। ਨਹੀਂ, ਮਾੜਾ ਮੋਟਾ ਕੰਮ
ਤੂੰ ਬਣਾ ਲੈ, ਤੈਨੂੰ ਕਿਹਨੇ ਰੋਕਿਆ ਹੈਗਾ? ਤੂੰ ਬਣਾ ਲੈ ਫਿਰ।
ਤੂੰ ਤਾਂ ਚੁੱਪ ਕਰ ਜਾ।
ਹਾਂ।
ਕਾਹਨੂੰ ਇਹਦਾ ਕੰਜਰ ਇਕੱਠੇ ਹੋਏ ਨੇ? ਮੇਰੀ ਗੱਲ ਸੁਣ ਓਏ, ਰੱਖ ਲੈ ਫਿਰ ਬੁੜੀ, ਸਾਡੇ ਕਹਿੰਦੇ ਸਾਡਾ ਬਾਪੂ ਠੀਕ ਹੈ।
ਜਾ ਲੈ ਜਾਓ ਬੁੜੇ ਨੂੰ।
ਨਾਲੇ ਮੇਰੀ ਗੱਲ ਸੁਣ ਲੈ।
ਜਦੋਂ ਪੀ ਕੇ ਆ ਕੇ ਲਲਕਾਰੇ ਮਾਰੂ ਨਾ ਆ ਕੇ ਗੇਟ ਮੂਹਰੇ, ਉਦੋਂ ਬੋਲੀਂ, ਠੀਕ ਆ?
ਜੇ ਸਾਡੇ ਘਰਾਂ ਦੀ ਆਵਾਜ਼ ਆ ਗਈ ਨਾ,
ਫੇਰ ਦੇਖੀਂ।
ਜੀ, ਹੁਣ ਆਪਣੇ ਜਿਹੇ ਵੰਡੀਆਂ ਪਾਉਣਗੇ।
ਇਹ ਤਾਂ ਪੈ ਰਹੀ ਵੰਡੀ ਹੁਣ ਬਸ।
ਤੂੰ ਰਹਿ, ਇੱਧਰ ਹੀ ਰਹਿ ਹੁਣ।
ਕੋਈ ਨਾ ਮਾਂ।
ਉਹ ਮਾਂ ਹੈਗੇ ਅਸੀਂ ਤੇਰੇ
ਮੇਰੀ ਗੱਲ ਸੁਣ।
ਬਾਪ ਨੂੰ ਨਹੀਂ ਪਰਵਾਹ
ਆਹ ਸ਼ਰਾਬੀ, ਜਿਹੜੇ ਤੂੰ ਕਹਿਣਾ ਨਾ ਸ਼ਰਾਬੀ, ਸ਼ਰਾਬ ਪੀਂਦੇ ਨੇ, ਜਦੋਂ ਇਹ ਅੰਮ੍ਰਿਤਾ ਵਿਰਕ ਗਾਇਆ ਕਰੂ ਨਾ, ਲਲਕਾਰੇ ਵੀ ਇਹੀ ਮਾਰਿਆ ਕਰਨਗੇ, ਦੇਖ।
ਨਾ ਫਿਰ ਕਿਉਂ ਮਾਰਨਗੇ ਲਲਕਾਰੇ ਬਾਈ?
ਮਰਜ਼ੀ ਆ।
ਮਾਰਨਗੇ।
ਨਾ, ਉਹ ਤਾਂ ਤੁਹਾਨੂੰ ਪਸੰਦ ਨਹੀਂ।
ਬਾਈ ਇਹ ਬੁਲਾਊਗੀ।
ਗਾਉਣ ਵਾਲੇ ਨੂੰ ਦੇਖ ਕੇ ਸਾਰੇ ਲਲਕਾਰੇ ਮਾਰਦੇ ਨੇ, ਅਸੀਂ ਮਾਰਦੇ ਕਰਾਂਗੇ।
ਹਾਂ, ਲੈ ਗਾ, ਹੁਣੀ ਮਾਰਦੇ ਆ।
ਮਾਂ।
ਮੈਂ ਤਾਂ ਨੱਚ ਕੇ ਵੀ ਦਿਖਾਊਂ ਗਾ।
ਚੱਲ ਯਾਰ, ਤੂੰ ਰਹਿਣ ਦੇ ਯਾਰ ਅਜੇ।
ਆਹ ਦੇਖ ਲੈ।
ਮਾਂ।
ਆਹ ਦੇਖ ਲੈ, ਰੋ ਰੋ ਕੌਣ ਨੱਚਦਾ ਹੁੰਦਾ?
ਇਹਨਾਂ ਸਾਹਮਣੇ ਕਿਉਂ ਉਹ ਕਰਦੀਆਂ? ਇਹਨਾਂ ਨੂੰ ਕਦਰ ਹੀ ਨਹੀਂ ਜਦੋਂ।
ਲਲਕਾਰੇ ਮਾਰ ਕੇ ਦੇਖ ਲੈਣ ਦੋ ਫਿਰ ਆਪਾਂ ਨੂੰ ਵੀ।
ਪੀਤੀ ਵਿੱਚ ਨੱਚਦੀ ਦਾ ਪੈਰ ਮਿੰਦ ਗਿਆ ਨੀ ਮੁੰਡਾ ਮਾਰ ਕੇ ਲਲਕਾਰਾ।
ਮੈਂ ਦੇਖ ਰਿਹਾ।
ਆ ਦੇਖੀ ਜਾਈਂ। ਹਾਂ, ਤੁਸੀਂ ਦੇਖਦੇ ਰਹਿ ਜਾਓਗੇ, ਦੇਖਦੇ ਰਹਿ ਜਾਓਗੇ, ਗਾਣੇ ਹਿੱਟ ਹੋਣਗੇ। ਹਾਂ।
ਇਹ ਵੱਡੇ ਵੱਡੇ ਸਿੰਗਰ ਨਾ ਡਿਊਟ ਕਰਨ ਲਈ ਮੈਨੂੰ ਆਵਾਜ਼ਾਂ ਦਿਆ ਕਰਨਗੇ ਬਈ ਮੈਂ ਜਾਣਾ ਸੁਰਜੀਤ ਕੌਰ ਨਾਲ ਡਿਊਟ ਕਰਨ।
ਓਏ, ਜ਼ਿਮੀਂਦਾਰਾਂ ਵਾਲੇ ਕੰਮ ਕਰ ਲੋ, ਅਮੀਰ ਆਲਮ ਵਾਲੇ ਕੰਮ ਨਾ ਕਰੋ।
ਹੈਂ, ਫਿਰ ਇਹ ਵੀ ਗੀਤ ਹੈ, ਇਹ ਡਰਮ ਭੰਨ ਕੇ ਬਣਾ ਲੈ ਛੈਣੇ, ਜੱਟਾਂ ਦੀ ਵਹੁਟੀ ਗਾਉਣ ਲੱਗ ਪਈ।
ਉਹ ਨਹੀਂ ਬਾਪੂ, ਤੂੰ ਰਹਿਣ ਦੇ, ਤੇਰੇ ਵੱਸ ਦੀ ਗੱਲ ਹੈ ਨਹੀਂ।
ਸੱਚੀ ਗੱਲ ਹੈ ਬਾਪੂ।
ਤੂੰ ਜਾ।
ਜਮੀ ਨਹੀਂ ਹੈ।
ਇਹਨੂੰ ਸਟੇਜ ਤੇ ਵੜਨ ਨਹੀਂ ਦੇਣਾ, ਇਹਨੂੰ ਸਟੇਜ ਤੇ 1 ਰੁਪਈਆ ਨਹੀਂ, ਇੱਕ ਪਊਆ, ਇੱਕ ਪਊਆ ਇਹਦੀਆਂ ਜੋਗਾ, ਇਹਨੂੰ ਕੋਈ ਵੀ ਰੁਪਈਆ ਨਹੀਂ ਸਟੇਜ ਤੋਂ ਚੱਕਣ ਦੇਣਾ।
ਚੱਪਲ ਨਾਲ ਤਾਂ ਇਹਦੀ ਜੂੰ ਵੀ ਨਹੀਂ ਮਰਦੀ। ਕੋਈ ਨਹੀਂ ਬੇਬੇ, ਤੂੰ ਹੁਣ ਗਾ ਹੀ ਲੈ। ਚੱਲ।
ਗਾਉਂਗੀ।
ਸ਼ਾਲੂ, ਉਹ ਪਿੱਦੀ ਜੀ ਨਾ ਆਪਣੇ ਕਨੀ ਲਾ ਦੇ।
ਤੈਨੂੰ ਨਹੀਂ ਪਤਾ ਮੈਂ ਜਸਵਿੰਦਰ ਬਰਾੜ ਦੀ ਵੀ ਆਵਾਜ਼ ਹਾਂ।
ਆਪ ਤਾਂ ਬਾਹਲੇ ਲੰਬੇ ਹੋ ਜਿਵੇਂ, ਹਨਾ?
ਗੇਠ ਮੋਟੇ।
ਹਾਂ, ਜਸਵਿੰਦਰ ਬਰਾੜ ਦੀ ਆਵਾਜ਼ ਕੱਢਦੀ ਆ ਮੈਂ।
ਕੋਈ ਗੱਲ ਨਹੀਂ, ਮੈਂ ਵੀ ਦੇਖ ਲੈਣੀ ਆ ਆ ਕਿੰਨਾ ਭਰਨਗੇ
ਮੇਰੇ ਨਾਲ ਤੁਸੀਂ ਰਹੋ।
ਲਾਲ ਚੂੜੀਆਂ ਤੇ ਗਾਨੀ।
ਤੁਸੀਂ ਜਾਓ, ਭੱਜੋ, ਭੱਜੋ, ਭੱਜੋ। ਮਾਂ, ਸੇਮੀ ਵੀ ਆਪਣੇ ਕਨੀ ਆ ਜਾਊਗਾ। ਜਦੋਂ ਉਹਨੂੰ ਵਿਆਹ ਵੂਹ ਦਾ ਕਹਤਾ ਨਾ, ਇਹ ਭੱਜਿਆ ਆਊਗਾ ਤਾਂ।
ਮੱਚਦੇ ਨੇ।
ਆ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜਸਵਿੰਦਰ ਬਰਾੜ ਦੀ ਆਵਾਜ਼ ਕੱਢ ਕੇ ਸੁਣਾਓ। ਲਾਲ ਚੂੜੀਆਂ ਤੇ ਗਾਨੀ, ਤੇਰੀ ਮੁੰਦਰੀ ਨਿਸ਼ਾਨੀ, ਆ ਲੈ ਛਾਪ ਕੇ ਰੁਮਾਲ ਚ ਫੜਾ ਗਈ ਵੇ, ਤੇਰੀ ਮੇਰੀ ਬਾਤ ਸੋਹਣਿਆ।
ਓ ਬੱਸ, ਓ ਬੱਸ।
ਦੀ ਬਲਾ ਤੋਂ ਚਿੱਠੀ ਆ ਗਈ ਵੇ, ਤੇਰੀ ਮੇਰੀ ਬਾਤ।
ਮਾਂ, ਦਿਮਾਗ ਤਾਂ ਨਹੀਂ।